ਕੇਜਰੀਵਾਲ ਮੇਰਾ ਚਾਚਾ, ਬਾਬਾ, ਦਾਦਾ ਮੇਰਾ ਵੀ ਚੁਰਾਸੀ ਚ ਮਰਿਆ ਸੀ। ਆ ਟਾਈਟਲਰ ਦੇ ਨਾਲ ਕੇਜਰੀਵਾਲ ਕੀ ਕਰਦਾ ਹੈ, ਪੁੱਛ ਪੁੱਛ। ਆ ਲੈ ਬਾਪੂ, ਆ ਹੱਥ 'ਚ ਫੜ ਪਹਿਲਾਂ ਇਹਦਾ। ਚੱਲ ਪਹਿਲਾਂ ਤੂੰ ਮੇਰੇ ਨਾਲ ਦਿੱਲੀ ਚੱਲ। ਤੂੰ ਕਹਿੰਦਾ ਨਾ ਬਾਪੂ ਬੇਟੀ ਆ ਨਾ ਬਾਪੂ, ਮੈਨੂੰ ਇਹ ਗੱਲ ਦਾ ਜਵਾਬ ਦੇ ਦੇ ਵੀ ਆਹ ਤੇਰਾ ਕੇਜਰੀਵਾਲ ਆ, ਆਹ ਟਾਈਟਲਰ ਆ।
ਮੇਰੇ ਬੇਟੀ ਆ,
ਜੇ ਤੇਰੇ ਚਾਚਾ ਬਾਬਾ ਮਰਿਆ ਨਾ, ਤੇਰੇ ਭਰਾ ਮਰਿਆ, ਤਾਂ ਬਾਪੂ ਮਰੇ ਮੇਰੇ ਵੀ ਆ। ਇਹਨੂੰ ਪੁੱਛ ਕਿਹੜੇ ਹੱਕ ਦੇ ਨਾਲ ਇਹਨਾਂ ਦੇ ਨਾਲ ਬੈਠਾ ਇਹ, ਪੁੱਛ ਲੈ ਫਿਰ। ਬਾਪੂ, ਅੰਨੇ ਭਗਤ ਨਾ ਬਣੋ, ਪੰਜਾਬ ਦੇ ਰਹੋ ਤੇ ਪੰਜਾਬ ਨੂੰ ਬਚਾ ਲਓ। ਇਹ ਖਾਜੂ ਵੇਚ ਕੇ, ਇਹ ਖਾਜੂ ਨਹੀਂ ਖਾ ਜਾਂਦੇ ਆ, ਕਿਵੇਂ ਖਾ ਜਾਣਗੇ ਬਾਪੂ?
ਕੋਈ ਨਹੀਂ ਖਾ ਜਾਂਗੇ।
ਗੁਰੂ ਦੇ ਸਿੱਖਾਂ, ਕਿਸੇ ਦੇ ਚੇਲੇ ਨਾ ਬਣੋ। ਗੁਰੂ ਨੇ ਲੜਨਾ ਸਿਖਾਇਆ ਵਾ, ਇੱਕ ਚੇਲੇ ਬਣ ਕੇ ਨਹੀਂ ਕੰਮ ਬਣਨਾ, ਇੱਕ ਚੇਲੇ ਬਣ ਕੇ ਕੰਮ ਨਹੀਂ ਬਣਨਾ। ਇਹਦੇ ਤੋਂ ਸਵਾਲ ਪੁੱਛੋ। ਲੈ ਬਾਪੂ, ਤੂੰ ਗੱਲ ਕਰਦਾ, ਆਹ ਤੇਰੀ ਦਿੱਲੀ ਦਾ ਵਿਕਾਸ ਆ, ਆਹ ਕੇਜਰੀਵਾਲ ਨੇ ਵਿਕਾਸ ਕੀਤਾ ਹੋਇਆ। ਲੈ ਬਾਪੂ ਲੈ, ਤੂੰ ਨਹੀਂ ਪੜਿਆ ਲਿਖਿਆ, ਬਹੁਤ ਮੁੰਡੇ ਪੜ੍ਹੇ ਲਿਖੇ ਉਹਨਾਂ ਤੋਂ ਪੜਾ ਲਾ, ਠੀਕ ਆ? ਫੋਨ ਤੈਨੂੰ ਦੇ ਦਿੰਦੀ ਆ। ਬਾਪੂ, ਤੂੰ ਕਿਸਾਨ ਆ, ਖੇਤੀ ਕਰਦਾ ਆ। ਆ ਲੈ, ਆ ਤੇਰੀ ਕੇਜਰੀਵਾਲ ਦੀ ਰੈਲੀ 'ਚ ਮਰ ਗਿਆ ਸੀ ਬੰਦਾ, ਇਹ ਬੰਦਾ ਸਪੀਡ ਦਾ ਰੋਕ ਨਹੀਂ ਸਕਿਆ। ਸਾਡੇ ਤਾਂ ਗੁਆਂਢ 'ਚ ਕੁੱਤਾ ਮਰ ਜੇ ਸਾਨੂੰ ਦੁੱਖ ਹੋ ਜਾਂਦਾ। ਆ ਵੀ ਪੜਾ ਲਈ ਬਾਪੂ। ਹੋਰ ਦੱਸ ਬਾਪੂ, ਕੀ ਪੁੱਛ ਰਿਹਾ? ਹੋਰ ਦੱਸ ਬਾਪੂ। ਆ ਲੈ, ਆ ਜਦੋਂ
ये तो पंजाब की बस्ती समझिए, अगर दिल्ली में पहले चुनाव हो जाता ना।